Song ਦੇ ਵਿੱਚ ਨਾਂ ਲਿਆ ਆ। ਲੱਖ ਲਾਹਨਤ ਇਸ ਕਰਕੇ ਗਿਆ, ਜੇ ਆਪਾਂ ਬਾਬਾ ਸਾਹਿਬ ਦੇ ਮਗਰ ਨਹੀਂ ਲੱਗਾਂਗੇ, ਉਹਨਾਂ ਦੇ ਪੂਰਨਿਆਂ ਤੇ ਨਹੀਂ ਚੱਲਾਂਗੇ, ਤੇ ਫਿਰ ਲੱਖ ਲਾਹਨਤਾਂ ਹੀ ਆ। ਕਿਉਂਕਿ ਅੱਜ ਸਾਡਾ ਰਾਜ ਆਉਣਾ ਚਾਹੀਦਾ ਸੀ, ਰਾਜ ਇਸੇ ਕਰਕੇ ਨਹੀਂ ਆਉਂਦਾ, ਲੱਖ ਲਾਹਨਤਾਂ ਸਾਡੇ ਉੱਤੇ ਆ ਕਿ ਜੇ ਕਿਸੇ ਐਜੀਟੇਸ਼ਨ ਜਾਂ ਮਿਸ਼ਨ ਦੇ ਵਿੱਚ ਅਸੀਂ ਜੇ ਖੜ ਜਾਈਏ ਤੇ ਸਾਡੇ ਉੱਪਰ ਪਰਚਾ ਪੈ ਜਾਵੇ ਤੇ ਸਾਡਾ ਸਮਾਜ ਹੀ ਨਹੀਂ ਸਾਡਾ ਸਾਥ ਦਿੰਦਾ। ਇਸ ਕਰਕੇ ਲੱਖ ਲਾਹਨਤਾਂ ਆ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਚੌਂਕ ਜਿੱਥੇ ਅਸੀਂ ਮੂਰਤੀ ਦੀ ਸਥਾਪਨਾ ਕੀਤੀ, ਗੁਰੂ ਰਵਿਦਾਸ ਮਹਾਰਾਜ ਚੌਂਕ Nakodar ਦੇ ਵਿੱਚ ਜਿੱਥੇ ਅਸੀਂ ਮੂਰਤੀ ਦੀ ਸਥਾਪਨਾ ਕੀਤੀ, ਔਰ ਉੱਥੇ ਪੱਤਰਕਾਰ ਨੇ ਬੀਬੀ ਇੰਦਰਜੀਤ ਕੌਰ ਮਾਨ ਐਮਐਲਏ ਜੀ, ਉਹਨਾਂ ਨੂੰ ਸਵਾਲ ਪੁੱਛਿਆ ਵੀ ਇੱਥੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਚੌਂਕ ਬਣਨ ਜਾ ਰਿਹਾ, ਵੀ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਆ? ਕਹਿੰਦੀ ਕਿਹੜਾ ਰਵਿਦਾਸ ਚੌਂਕ? ਇੱਥੇ ਕੋਈ ਰਵਿਦਾਸ ਚੌਂਕ ਨਹੀਂ, Nakodar ਦੇ ਵਿੱਚ ਕੋਈ ਰਵਿਦਾਸ ਚੌਂਕ ਨਹੀਂ। ਇਹ।